ਤੇ ਅੱਜ ਦੇਖੋ ਆਪਾਂ ਅੱਜ ਜਿਹੜੀ ਵੀਡੀਓ ਬਣਾਈ ਹੈ, ਇਹ ਬਹੁਤ ਵਧੀਆ ਵੀਡੀਓ ਬਣਾਈ ਆ। ਤੇ ਆਪਾਂ ਦੇਖੋ ਡੇਲੀ ਪੋਚਾ ਲਾਉਣੇ ਆ, ਆਪਣੇ ਪੋਚਾ ਲਾਉਂਦੇ ਲਾਉਂਦੇ ਜਿਹੜਾ ਆਪਣਾ ਪੋਚਾ ਇਹ ਗੰਦਾ ਹੋ ਜਾਂਦਾ। ਦੇਖੋ ਕਿੰਨਾ ਗੰਦਾ ਹੋ ਰਿਹਾ ਹੈਗਾ। ਤੇ ਆਪਾਂ ਜੇ ਆਪਾਂ ਡੇਲੀ ਪੋਚਾ ਲਾਉਣੇ ਆ ਤੇ ਪੋਚਾ ਆਪਣਾ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਹੈਗਾ। ਤੇ ਆਪਾਂ ਇਹਨੂੰ ਸਾਫ਼ ਕਰਨ ਦੇ ਲਈ ਬਹੁਤ ਸੌਖਾ ਤਰੀਕਾ ਦੱਸਾਂਗੇ। ਤੇ ਨਾਲੇ ਆਪਾਂ ਇਹ ਆਪਣੇ ਸਾਰੇ ਮਰ ਜਾਣਗੇ ਜੋ ਕੀਟਾਣੂ ਹੁੰਦੇ ਨੇ ਇਹਦੇ 'ਚ ਸਾਰੇ। ਆਪਾਂ ਜਿਹਨੂੰ ਪੋਚੇ ਨੂੰ ਸਾਫ਼ ਕਰਨ ਦੇ ਲਈ ਬਹੁਤ ਵਧੀਆ ਜਿਹੜੀ ਵੀਡੀਓ ਬਣਾਈ ਆ ਤੇ ਬਹੁਤ ਸੌਖਾ ਤਰੀਕਾ ਦੱਸਦੇ ਹਾਂ ਆਪਾਂ ਇਹਨੂੰ ਸਾਫ਼ ਕਰਨ ਦਾ। ਲਓ ਜੀ, ਆਪਾਂ ਸਾਫ਼ ਕਰਨ ਦਾ ਤਰੀਕਾ ਜਿਹੜਾ ਦੱਸਦੇ ਹਾਂ, ਕੋਈ ਲੈ ਲੈਣਾਗਾ ਤੇ ਇਹਦੇ ਵਿੱਚ ਕੋਈ ਸੇਕ ਨਾ ਹੋਵੇ ਤੇ ਵਧੀਆ ਆਪਣਾ ਪੋਲੀਥੀਨ ਜਿਹੜਾ ਤੁਸੀਂ ਲੈਣਾਗਾ ਤੇ ਕਿਤੋਂ ਫਟਿਆ ਨਾ ਹੋਵੇ ਇਹ। ਤੇ ਆਪਾਂ ਇਹ ਲੈਤਾ ਹੈਗਾ ਤੇ ਆਪਾਂ ਇਹਦੇ ਵਿੱਚ ਇਹ ਪਾਉਣੇ ਹੈਗੇ ਪੋਚਾ। ਪੋਚਾ ਤੁਹਾਡਾ ਚਾਹੇ ਗੋਲ ਹੁੰਦੇ ਨੇ ਉਹ ਪੋਚਾ, ਚਾਹੇ ਤੁਹਾਡਾ ਇਹ ਲੰਮਾ ਪੋਚਾ, ਕੋਈ ਵੀ ਪੋਚਾ ਹੈਗਾ। ਇਸ ਤਰੀਕੇ ਨਾਲ ਬਹੁਤ ਵਧੀਆ ਜਿਹੜਾ ਆਪਣਾ ਪੋਚਾ ਸਾਫ਼ ਹੋ ਜਾਊਗਾ। ਇੱਕ ਗੋਲ ਦੀ ਸ਼ੇਪ 'ਚ ਵੀ ਆਉਂਦੇ ਨੇਗੇ ਪੋਚੇ ਤੇ ਉਹ ਵੀ ਇਸੇ ਤਰੀਕੇ ਨਾਲ ਜਿਹੜਾ ਆਪਾਂ ਉਹਨੂੰ ਵੀ ਸਾਫ਼ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਕੀਟਾਣੂਆਂ ਦੇ ਲਈ ਇਹਦੇ ਵਿੱਚ ਪਾਉਣੇ ਆਂਗੇ ਦੋ ਚਮਚੇ ਨੂਣ, ਜੋ ਆਪਾਂ ਨੇ ਘਰ ਵਿੱਚ ਆਪਾਂ ਡੇਲੀ ਵਰਤਦੇ ਆਂਗੇ। ਇਹ ਪਾਵਾਂਗੇ ਆਪਾਂ ਦੋ ਚਮਚੇ ਇਹਦੇ ਵਿੱਚ, ਕਿਉਂਕਿ ਆਪਾਂ ਡੇਲੀ ਇਦਾਂ ਹੀ ਇਹਨੂੰ ਪੋਚਾ ਜਿਹੜਾ ਲਾ ਲੈਂਦੇ, ਆਪਣਾ ਘਰ ਫਿਰ ਬਿਲਕੁਲ ਸਾਫ਼ ਨਹੀਂ ਹੁੰਦਾ। ਤੇ ਆਪਾਂ ਦੋ ਚਮਚੇ ਨੂਣ ਦੇ ਲੈਤੇ ਨੇਗੇ। ਤੇ ਉਹ ਬਾਅਦ ਲਵਾਂਗੇ ਆਪਾਂ ਇਹ ਮਿੱਠਾ ਸੋਡਾ, ਦੋ ਚਮਚੇ ਆਪਾਂ ਇਹਦੇ ਲੈਣੇ ਆਂਗੇ। ਇਹਨਾਂ ਹੱਥ ਲਾਏ ਆਪਾਂ ਇਹਨੂੰ ਸਾਫ਼ ਕਰਾਂਗੇ। ਜਦੋਂ ਆਪਾਂ ਵਾਰ-ਵਾਰ ਇਦਾਂ ਹੀ ਪੋਚਾ ਵਰਤ ਲੈਂਦੇ, ਜਿਹੜਾ ਆਪਣਾ ਘਰ ਹੈ ਫਿਰ ਕਲੀਨ ਬਿਲਕੁਲ ਨਹੀਂ ਹੁੰਦਾ। ਤੇ ਇਹ ਆਪਾਂ ਲੈਣਾ ਡੈਟੋਲ। ਦੇਖੋ ਕੀਟਾਣੂ ਵਗੈਰਾ ਸਾਰੇ ਆਪਣੇ ਪੋਚੇ ਦੇ ਜਿਹੜੇ ਮਰ ਜਾਣਗੇ। ਇਹ ਆਪਾਂ ਅੱਧਾ ਕੁ ਚਮਚਾ ਹਿਸਾਬ ਨਾਲ ਲੈ ਲੈਂਦੇ ਆ। ਇਹ ਆਪਾਂ ਲੈਤਾ ਹਾਰਪਿਕ, ਇੱਕ ਚਮਚਾ ਕੁ ਤੁਸੀਂ ਇਹਦਾ ਲੈ ਲੈਣਾ, ਸਾਰੀ ਮੈਲ ਜਿਹੜੀ ਇਹਦੀ ਨਿਕਲ ਜੂਗੀ। ਤੇ ਇਹ ਆਪਾਂ ਪਾਉਣੇ ਇਹਦੇ ਵਿੱਚ ਪਾਣੀ, ਨਾਰਮਲ ਜਿਹਾ ਪਾਣੀ ਦਿੱਤਾ ਆਪਾਂ ਨੇ। ਚੰਗੀ ਤਰ੍ਹਾਂ ਦਿੰਨੇ ਆਂਗੇ ਬੰਦ। ਲਓ ਜੀ, ਆਪਾਂ ਪਾਣੀ ਜਿਹੜਾ ਇਹਦੇ ਵਿੱਚ ਪਾਤਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਾਂਗੇ ਮਿਕਸ। ਦਸ ਮਿੰਟ ਜਿਹੜਾ ਆਪਾਂ ਇਹਨੂੰ ਇਦਾਂ ਹੀ ਛੱਡ ਦਿੰਨੇ ਆ ਤੇ ਬਾਕੀ ਆਪਾਂ ਤੁਹਾਨੂੰ ਦਸ ਮਿੰਟ ਪੋਚੇ ਪਏ ਨੂੰ ਹੋ ਗਏ ਦਸ ਮਿੰਟ ਤੇ ਆਪਾਂ ਇਹਨੂੰ ਹੁਣ ਖੋਲਦੇ ਹਾਂ। ਇਹਦੀ ਗੰਦਗੀ ਹੈ ਜਿਹੜੀ ਸਾਰੀ ਨਿਕਲ ਗਈ ਹੋਊਗੀ। ਦੇਖੋ ਸਾਰਾ ਇਹਦਾ ਗੰਦਾ ਪਾਣੀ ਜਿਹੜਾ ਨਿਕਲ ਗਿਆ ਦੇਖੋ। ਤੇ ਪੋਲੀਥੀਨ ਦੇ ਵਿੱਚ ਤੁਹਾਨੂੰ ਦਿੰਦਾ ਵੀ ਉਹ ਸਾਰਾ ਗੰਦਾ ਪਾਣੀ ਜਿਹੜਾ ਇਹਦਾ ਨਿਕਲ ਗਿਆ ਤੇ ਤੁਹਾਨੂੰ ਗੰਦਗੀ ਇਹਦੀ ਦਿੰਦੀ ਹੋਊਗੀ, ਗੰਦਾ ਗੰਦਾ ਪਾਣੀ ਸਾਰਾ ਹੋ ਗਿਆ ਇਹਦਾ। ਤੇ ਆਪਾਂ ਹੁਣ ਇਹਨੂੰ ਸਾਫ਼ ਪਾਣੀ ਨਾਲ ਧੋ ਲਈਏ ਤੇ ਆਪਾਂ ਫਿਰ ਦਿਖਾਵਾਂਗੇ। ਲਓ ਜੀ, ਤੇ ਆਪਾਂ ਸਾਫ਼ ਪਾਣੀ ਥਾਈ ਇਹਨੂੰ ਕੱਢ ਲਿਆਂਦਾ, ਕੋਈ ਆਪਾਂ ਮਲਿਆ ਨਹੀਂ, ਕੁਛ ਨਹੀਂ ਕੀਤਾ। ਦੇਖੋ ਆਪਣਾ ਪੋਚਾ ਜਿਹੜਾ ਕਿੰਨਾ ਸਾਫ਼ ਹੋ ਗਿਆ।